ਕੁਝ ਦੇਰ ਬਾਅਦ ਹਰਲੀਨ ਚਾਹ ਲੈ ਕੇ ਆਉਂਦੀ ਹੈ ਤਾਂ ਜਦ ਉਸਨੇ ਹਿੰਮਤ ਜਿਹੀ ਕਰਕੇ ਸਭ ਨੂੰ ਸਤਿ ਸ੍ਰੀ ਅਕਾਲ ਕਹਿਣ ਲਈ ਸਾਹਮਣੇ ਦੇਖਿਆ ਤਾਂ ਸੋਫੇ ਤੇ ਕਿਰਨ ਭਾਬੀ ਹੋਣਾਂ ਨੂੰ ਬੈਠਾ ਦੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਉਸਦੀ ਜਾਨ 'ਚ ਜਾਨ ਆਉਂਦੀ ਹੈ। ਕੁਝ ਚਿਰ ਪਹਿਲਾਂ ਉਸਦਾ ਜੋ ਚਿਹਰਾ ਟਾਹਣੀਓਂ ਟੁੱਟੇ ਫੁੱਲ ਵਾਂਗ ਮੁਰਝਾਇਆ ਹੋਇਆ ਸੀ, ਹੁਣ ਉਹ ਸੂਹੇ ਗੁਲਾਬ ਦੇ ਫੁੱਲ ਵਾਂਗੂ ਖਿੜਿਆ ਹੋਇਆ ਸੀ। ਉਸਨੇ ਆ ਕੇ ਪਹਿਲਾਂ ਕਾਲੇ ਦੇ ਦੋਵੇਂ ਵੀਰਾਂ ਤੇ ਭਾਬੀਆਂ ਨੂੰ ਚਾਹ ਫੜਾਈ ਤੇ ਫਿਰ ਜਦ ਕਾਲੇ ਨੂੰ ਫੜਾਉਣ ਲੱਗੀ ਤਾਂ ਦੋ ਪਲ ਲਈ ਉਹਨਾਂ ਦੀਆਂ ਨਜ਼ਰਾਂ ਮਿਲੀਆਂ ਤੇ ਫਿਰ ਹਰਲੀਨ ਆਪਣੇ ਮੰਮੀ ਪਾਪਾ ਨੂੰ ਚਾਹ ਫੜਾ ਕੇ ਉਹਨਾਂ ਕੋਲ ਬੈਠ ਗਈ। ਗੱਲਾਂ ਬਾਤਾਂ ਕਰਦੇ ਹੋਏ ਹੀ ਚਾਹ ਪਾਣੀ ਪੀਣ ਤੋਂ ਬਾਅਦ ਕਿਰਨ ਭਾਬੀ ਕਹਿਣ ਲੱਗੀ, ਹਰਲੀਨ ਤੁਸੀਂ ਕੋਈ ਗੱਲਬਾਤ ਕਰਨੀ ਆ ਤਾਂ ਕਰ ਲਓ ਕੁਲਵੀਰ ਨਾਲ। ਹਰਲੀਨ ਦੀ ਮੰਮੀ, ਹਾਂ ਪੁੱਤ ਜਾਓ, ਕੁਲਵੀਰ ਨੂੰ ਨਾਲ ਲੈ ਜਾਓ ਤੇ ਘਰ ਦਿਖਾ ਦਿਓ ਤੇ ਜੇ ਕੋਈ ਗੱਲ ਕਰਨੀ ਹੈ ਉਹ ਵੀ ਕਰ ਲੈਣਾ। ਕਾਲਾ ਉੱਠ ਕੇ ਹਰਲੀਨ ਦੇ ਪਿੱਛੇ ਪਿੱਛੇ ਚੱਲ ਪਿਆ ਤੇ ਹਰਲੀਨ ਨੂੰ ਉਸਨੂੰ ਸਾਰਾ ਆਪਣਾ ਘਰ ਦਿਖਾਉਣ ਲੱਗੀ। ਫਿਰ ਘਰ ਦੇ ਪਿੱਛੇ ਬਣੇ ਗਾਰਡਨ ਵਿੱਚ ਲੈ ਗਈ ਤੇ ਆਖਿਰ 'ਚ ਉਸਨੂੰ ਆਪਣਾ ਬੈੱਡਰੂਮ ਦਿਖਾਉਂਦੇ ਹੋਏ ਕਹਿਣ ਲੱਗੀ, ਇਹ ਆ ਜੀ ਮੇਰਾ ਰੂਮ, ਤੇ ਫਿਰ ਘੁੱਟ ਕੇ ਉਸਦੇ ਗਲ ਨਾਲ ਲੱਗ ਕੇ ਰੋਣ ਲੱਗ ਪਈ। ਕਾਲੇ ਨੇ ਉਸਨੂੰ ਚੁੱਪ ਕਰਾਉਂਦਿਆਂ ਹੋਇਆਂ ਕਿਹਾ, ਕੀ ਹੋਇਆ, ਗੱਲ ਤਾਂ ਦੱਸੋ ਜੋ ਐਵੇਂ ਰੋਈ ਜਾ ਰਹੇ ਹੋ? ਹਰਲੀਨ ਨੇ ਰੋਂਦੀ ਹੋਈ ਨੇ ਉਸਨੂੰ ਉਸ ਦਿਨ ਉਸਦੇ ਘਰ ਆਉਣ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਗੱਲ ਦੱਸੀ। ਕਹਿਣ ਲੱਗੀ, ਮੈਂ ਨੀ ਮੰਮੀ ਪਾਪਾ ਨਾਲ ਗੱਲ ਕਰਨੀ, ਉਹਨਾਂ ਨਾਲ ਪਤਾ ਕਿੰਨਾ ਸਤਾਇਆ ਤੇ ਤੁਸੀਂ ਵੀ ਨਹੀਂ ਕੁਝ ਦੱਸਿਆ ਇਸ ਬਾਰੇ ਮੈਨੂੰ, ਤੁਸੀਂ ਜਾਣਦੇ ਸੀ ਨਾ ਇਹ ਸਭ। ਕਾਲਾ ਉਸਨੂੰ ਬੈੱਡ ਤੇ ਬਿਠਾਇਆ ਤੇ ਨਾਲ ਹੀ ਆਪ ਬਹਿ ਗਿਆ ਤੇ ਉਸਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਹਰਲੀਨ ਮੈਨੂੰ ਵੀ ਅੱਜ ਸਵੇਰੇ ਹੀ ਪਤਾ ਲੱਗਾ ਜਦ ਗੁਰਨਾਮ ਵੀਰਾ ਤੇ ਭਾਬੀ ਸਵੇਰੇ ਘਰ ਆਏ ਤੇ ਮੈਨੂੰ ਤਿਆਰ ਹੋਣ ਲਈ ਕਿਹਾ। ਮੈਂ ਜਦ ਪੁੱਛਿਆ ਕਿ ਵੀਰੇ ਕੀ ਹੋਇਆ, ਕਿੱਥੇ ਜਾਣਾ ਹੈ ਆਪਾਂ, ਤਾਂ ਉਹਨਾਂ ਨੇ ਬਸ ਇੰਨਾ ਹੀ ਕਿਹਾ, ਤੂੰ ਨਾ ਬਸ ਛੇਤੀ ਨਾਲ ਵਧੀਆ ਜਿਹਾ ਤਿਆਰ ਹੋ ਜਾ। ਮੈਂ ਸਾਰੇ ਰਾਹ ਪੁੱਛਦਾ ਰਿਹਾ ਪਰ ਕਿਸੇ ਨੇ ਵੀ ਮੈਨੂੰ ਕੁਝ ਨਾ ਦੱਸਿਆ। ਉਹ ਤਾਂ ਮੈਨੂੰ ਵੀ ਤੁਹਾਡੇ ਘਰ ਆ ਕੇ ਪਤਾ ਲੱਗਾ ਕਿ ਵੀਰੇ ਹੁਣੀ ਤਾਂ ਆਪਣੇ ਰਿਸ਼ਤੇ ਲਈ ਆਏ ਤੇ ਆ ਰਹੀ ਗੱਲ ਤੁਹਾਡੇ ਮੰਮੀ ਪਾਪਾ ਦੀ, ਇਹ ਸਾਰਾ ਉਹਨਾਂ ਦਾ ਹੀ ਪਲਾਨ ਸੀ ਤੁਹਾਨੂੰ ਸਰਪ੍ਰਾਈਜ਼ ਦੇਣ ਦਾ। ਉਹਨਾਂ ਨੇ ਹੀ ਵੀਰੇ ਹੋਣਾਂ ਨੂੰ ਮੈਨੂੰ ਕੁਝ ਦੱਸਣ ਤੋਂ ਮਨਾ ਕੀਤਾ ਸੀ। ਬਸ ਇੰਨੀ ਹੀ ਗੱਲ ਸੀ, ਹੁਣ ਤਾਂ ਨਹੀਂ ਕੋਈ ਗਿਲਾ ਸ਼ਿਕਵਾ ਕਿਸੇ ਨਾਲ? ਪਿਆਰ ਨਾਲ ਆਪਣੇ ਗਲ ਨਾਲ ਲਾਉਂਦੇ ਹੋਏ ਕਿਹਾ ਹਰਲੀਨ, ਨਾ ਜੀ ਮੈਨੂੰ ਤਾਂ ਅੱਜ ਤੁਹਾਨੂੰ ਦੇਖ ਕੇ ਜੋ ਖੁਸ਼ੀ ਹੋਈ ਆ ਉਹ ਮੈਂ ਬੋਲ ਕੇ ਵੀ ਦੱਸ ਨਹੀਂ ਸਕਦੀ। ਤੇ ਉਸਨੇ ਵੀ ਕਾਲੇ ਨੂੰ ਜੱਫੀ ਪਾ ਲਈ।
ਇੰਨੇ ਨੂੰ ਬਾਹਰ ਦਰਵਾਜ਼ੇ ਤੇ ਕਿਸੇ ਦੀ ਦਸਤਕ ਹੋਈ। ਹਰਲੀਨ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਕਿਰਨ ਭਾਬੀ ਖੜ੍ਹੀ ਸੀ। ਅੰਦਰ ਆਉਂਦਿਆਂ ਉਹ ਕਹਿਣ ਲੱਗੇ, ਹਾਂਜੀ, ਮੈਂ ਤੰਗ ਤਾਂ ਨਹੀਂ ਕੀਤਾ ਤੁਹਾਨੂੰ? ਹੋ ਗਈਆਂ ਗੱਲਾਂ ਬਾਤਾਂ ਜੋੜੀ ਦੀਆਂ? ਹਰਲੀਨ, ਹਾਂਜੀ ਭਾਬੀ, ਤੇ ਉਸਦੇ ਗਲ ਨਾਲ ਲੱਗ ਗਈ ਤੇ ਕਹਿਣ ਲੱਗੀ, ਭਾਬੀ ਅੱਜ ਮੈਂ ਬਹੁਤ ਖੁਸ਼ ਹਾਂ, ਮੇਰੀਆਂ ਖੁਸ਼ੀਆਂ ਮੇਰੀ ਝੋਲੀ 'ਚ ਪਾਉਣ ਲਈ ਬਹੁਤ ਬਹੁਤ thank you. ਭਾਬੀ, ਲੈ ਹੁਣ ਆਹ thank you ਕਿੱਥੋਂ ਆ ਗਿਆ ਸਾਡੇ ਵਿੱਚ, ਮੈਂ ਤਾਂ ਹਮੇਸ਼ਾ ਹੀ ਤੇਰੇ ਨਾਲ ਹਾਂ। ਹਰਲੀਨ, ਮੇਰੀ ਇੱਕ ਗੱਲ ਦਾ ਧਿਆਨ ਰੱਖੀਂ, ਕਾਲੇ ਨੂੰ ਮੈਂ ਮੇਰਾ ਦਿਓਰ ਨਹੀਂ ਪੁੱਤ ਹੀ ਸਮਝਿਆ ਹਮੇਸ਼ਾ, ਹੁਣ ਬਸ ਤੂੰ ਇਸ ਦਾ ਧਿਆਨ ਰੱਖੀਂ। ਹਰਲੀਨ, ਭਾਬੀ ਤੁਸੀਂ ਕੋਈ ਫਿਕਰ ਨਾ ਕਰੋ, ਇਹ ਅੱਜ ਤੋਂ ਮੇਰੀ ਜ਼ਿੰਮੇਵਾਰੀ ਆ ਇਹਨਾਂ ਦਾ ਧਿਆਨ ਰੱਖਣਾ, ਤੇ ਮੈਂ ਵਾਅਦਾ ਕਰਦੀ ਹਾਂ ਮੈਂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖਾਂਗੀ, ਕਦੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਭਾਬੀ, ਚਲੋ ਉੱਠੋ ਫਿਰ ਹੁਣ ਚੱਲੀਏ ਆਪਾਂ, ਬਾਹਰ ਸਭ ਉਡੀਕਦੇ ਹੋਣੇ ਆ। ਤੇ ਉਹ ਆ ਕੇ ਹਾਲ 'ਚ ਬੈਠ ਗਏ। ਪਾਪਾ, ਹਾਂਜੀ ਹਰਲੀਨ ਪੁੱਤ, ਕਿੱਦਾਂ ਲੱਗਾ ਫਿਰ ਸਾਡਾ ਇਹ ਸਰਪ੍ਰਾਈਜ਼, ਤੇ ਕਰ ਦਈਏ ਤੁਹਾਡਾ ਫਿਰ ਰਿਸ਼ਤਾ ਪੱਕਾ? ਇੰਨੀ ਗੱਲ ਸੁਣ ਹਰਲੀਨ ਨੇ ਸੰਗਦੀ ਨੇ ਨੀਵੀਂ ਪਾ ਲਈ। ਪਾਪਾ, ਹਾਂਜੀ ਹਰਨਾਮ ਜੀ, ਹੁਣ ਫਿਰ ਲੈਣ ਦੇਣ ਦੀ ਗੱਲ ਕਰ ਲਈਏ। ਹਰਨਾਮ, ਲੈ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ, ਸਾਨੂੰ ਕੁਝ ਨਹੀਂ ਚਾਹੀਦਾ, ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਕੁਝ ਆ, ਤੇ ਜਿਸਨੇ ਪਹਿਲਾਂ ਹੀ ਆਪਣੀ ਧੀ ਦੇ ਦਿੱਤੀ ਉਸ ਤੋਂ ਅਸੀਂ ਕੁਝ ਹੋਰ ਕਿਹੜੇ ਮੂੰਹ ਨਾਲ ਮੰਗੀਏ, ਸਾਨੂੰ ਨਹੀਂ ਕੁਝ ਵੀ ਚਾਹੀਦਾ। ਅਸੀਂ ਤੇ ਵਿਆਹ ਵੀ ਸਾਦਾ ਜਿਹਾ ਹੀ ਕਰਨਾ ਜੀ, ਕੋਈ ਲੋਕ ਦਿਖਾਵਾ ਨਹੀਂ ਕਰਨਾ। ਇੰਨੀ ਗੱਲ ਸੁਣ ਚਰਨੋਂ ਸੜ ਬੁਝ ਗਈ ਤੇ ਆਪਣੀ ਆਦਤ ਅਨੁਸਾਰ ਬੈਠੀ ਬੁੜ-ਬੁੜ ਕਰਨ ਲੱਗੀ ਪਈ, ਅਖੇ ਸਾਡੇ ਕੋਲ ਇੰਨੀ ਜ਼ਮੀਨ ਆ, ਟਰੈਕਟਰ ਆ, ਘਰ ਆ, ਸਾਰੇ ਖੇਤੀ ਦੇ ਸੰਦ ਆਪਣੇ ਆ। ਮੇਰੀ ਵਾਰੀ ਨੂੰ ਕਦੇ ਮਾਮੇ ਨੂੰ ਛਾਂਪ, ਕਦੇ ਭੂਆ ਨੂੰ ਵਾਲੀਆਂ, ਕਦੇ ਇਸ ਨੂੰ ਇਹ, ਕਦੇ ਉਸ ਨੂੰ ਉਹ, ਇਹੀ ਨਹੀਂ ਪੂਰਾ ਆਇਆ ਸੀ ਇਹਨਾਂ ਦਾ ਤੇ ਮਿਲਣੀਆਂ ਕੀਤੀਆਂ ਇੰਨੀਆਂ ਉਹ ਅਲੱਗ, ਸੱਸ ਨੂੰ ਵਾਲੀਆਂ ਤੇ ਸਹੁਰੇ ਨੂੰ ਮੁੰਦਰੀ, ਉੱਤੋਂ ਟਰੱਕ ਭਰ ਕੇ ਦਾਜ ਦਾ ਲੈ ਕੇ ਆਈ ਸੀ। ਹਰਨਾਮ ਉਸ ਨੂੰ ਹੁੱਜ ਮਾਰ ਕੇ ਅੱਖਾਂ ਦਿਖਾਉਂਦੇ ਹੋਏ ਚੁੱਪ ਕਰਨ ਲਈ ਕਹਿੰਦਾ ਹੈ ਤੇ ਉਸ ਵੱਲੋਂ ਮਾਫੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਇਸ ਦੀ ਆਦਤ ਹੈ, ਐਵੇਂ ਹੀ ਕਿਤੇ ਵੀ ਸ਼ੁਰੂ ਹੋ ਜਾਂਦੀ ਆ। ਹਰਲੀਨ ਦੇ ਪਾਪਾ ਖੜੇ ਹੁੰਦੇ ਕਹਿਣ ਲੱਗੇ, ਲੋ ਸਰਦਾਰ ਜੀ, ਕਰੋ ਫਿਰ ਮੂੰਹ ਮਿੱਠਾ, ਸਾਨੂੰ ਮੁੰਡਾ ਪਸੰਦ ਆ। ਉਹਨਾਂ ਹਰਨਾਮ ਨੂੰ ਵੀ ਜੱਫੀ ਪਾ ਕੇ ਵਧਾਈਆਂ ਦਿੱਤੀਆਂ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਤੇ ਬਾਕੀ ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਗਲ ਮਿਲ ਕੇ ਵਧਾਈਆਂ ਦਿੱਤੀਆਂ। ਹੁਣ ਫਿਰ ਲੱਗਦੇ ਹੱਥੀਂ ਮੰਗਣੀ ਵੀ ਕਰ ਦਈਏ ਜੀ, ਅੱਜ ਹੀ ਦੋਵਾਂ ਦੀ, ਗੁਰਨਾਮ ਤੇ ਹਰਲੀਨ ਦੇ ਪਾਪਾ ਨੂੰ ਕਿਹਾ।
ਤਾਂ ਉਹ ਕਹਿਣ ਲੱਗੇ, ਜਿਵੇਂ ਤੁਸੀਂ ਠੀਕ ਸਮਝੋ ਬੇਟਾ ਜੀ। ਹਰਨਾਮ, ਪਰ ਗੁਰਨਾਮ, ਆਪਾਂ ਤਾਂ ਕੋਈ ਤਿਆਰੀ ਵੀ ਨਹੀਂ ਕਰਕੇ ਆਏ ਇਸ ਸਭ ਦੀ। ਗੁਰਨਾਮ, ਵੀਰ ਜੀ ਤੁਸੀਂ ਫਿਕਰ ਨਾ ਕਰੋ, ਅਸੀਂ ਤਾਂ ਪਹਿਲਾਂ ਹੀ ਸਾਰੀ ਤਿਆਰੀ ਕੀਤੀ ਹੋਈ ਆ। ਇੰਨਾ ਗੱਡੀ 'ਚੋਂ ਸਮਾਨ ਲੈਣ ਚਲਾ ਗਿਆ। ਕੁਝ ਦੇਰ ਬਾਅਦ ਵਾਪਸ ਆਇਆ ਤਾਂ ਦੋਵੇਂ ਹੱਥਾਂ ਵਿੱਚ ਕਾਫੀ ਸਮਾਨ ਫੜਿਆ ਹੋਇਆ। ਦੋਵਾਂ ਨੂੰ ਸੋਫੇ ਤੇ ਬਿਠਾਇਆ ਗਿਆ ਤੇ ਪਹਿਲਾਂ ਕਾਲੇ ਨੇ ਹਰਲੀਨ ਨੂੰ ਰਿੰਗ ਪਹਿਨਾਈ ਤੇ ਫਿਰ ਹਰਲੀਨ ਨੇ। ਦੋਵੇਂ ਪਰਿਵਾਰ ਨੇ ਉਹਨਾਂ ਦੋਨਾਂ ਨੂੰ ਵਧਾਈਆਂ ਦਿੱਤੀਆਂ ਤੇ ਇੱਕ ਦੂਜੇ ਨੂੰ ਵੀ ਉਹਨਾਂ ਦੀ ਨਵੀਂ ਆਉਣ ਜ਼ਿੰਦਗੀ ਦੀ ਸੁਖਸਾਈ ਹੋਣ ਦੀ ਦੁਆ ਕੀਤੀ। ਫਿਰ ਹਰਲੀਨ ਨੇ ਮੰਮੀ ਪਾਪਾ ਨੇ ਦੋਵਾਂ ਨੂੰ ਸ਼ਗਨ ਪਾਇਆ। ਜਦ ਹਰਨਾਮ ਤੇ ਚਰਨੋਂ ਸ਼ਗਨ ਪਾਉਣ ਲੱਗੇ ਤਾਂ ਕਿਰਨ ਨੇ ਅੱਗੇ ਹੋ ਕੇ ਚਰਨੋਂ ਨੂੰ ਫੁਲਕਾਰੀ ਫੜਾਈ। ਫਿਰ ਹਰਨਾਮ ਤੇ ਚਰਨੋਂ ਨੇ ਸ਼ਗਨ ਪਾਇਆ ਤੇ ਚਰਨੋਂ ਨੇ ਹਰਲੀਨ ਦੇ ਸਿਰ ਤੇ ਅਣਮਿੱਨੇ ਜਿਹੇ ਮਨ ਨਾਲ ਉਸਦੇ ਸਿਰ ਤੇ ਫੁਲਕਾਰੀ ਪਾ ਕੇ ਸਿਰ ਪਲੋਸ ਕੇ ਪਿਆਰ ਦਿੱਤਾ। ਆਖਿਰ 'ਚ ਗੁਰਨਾਮ ਤੇ ਕਿਰਨ ਨੇ ਸ਼ਗਨ ਪਾਇਆ। ਉਹਨਾਂ ਨੂੰ ਸਭ ਨੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰਾਂ ਨੇ ਸਲਾਹ ਕਰਕੇ ਉਹਨਾਂ ਦਾ ਵਿਆਹ ਚੜ੍ਹਦੇ ਸਿਆਲ ਦਾ ਰੱਖ ਦਿੱਤਾ। ਹਰਲੀਨ ਨੇ ਕਾਲੇ ਤੋਂ ਤਾਂ ਅੱਜ ਖੁਸ਼ੀ ਹੀ ਨਹੀਂ ਸਾਂਭੀ ਜਾ ਰਹੀ ਸੀ। ਹਰਲੀਨ ਦੇ ਪਾਪਾ ਨੇ ਫਿਰ ਦੁਪਹਿਰ ਦੀ ਰੋਟੀ ਦਾ ਟਾਈਮ ਹੋਣ ਜਾਣ ਕਰਕੇ ਸਭ ਨੂੰ ਰੋਟੀ ਖਾਣ ਦੀ ਬੇਨਤੀ ਕੀਤੀ ਤੇ ਸਾਰੇ ਟੇਬਲ ਤੇ ਬੈਠ ਗਏ ਖਾਣਾ ਖਾਣ। ਖਾਣਾ ਪੀਣਾ ਕਰਕੇ ਫਿਰ ਹਰਨਾਮ ਨੇ ਸਾਰੇ ਪਰਿਵਾਰ ਤੋਂ ਜਾਣ ਦੀ ਇਜਾਜ਼ਤ ਲਈ ਤੇ ਫਿਰ ਉਹ ਸਭ ਬਾਹਰ ਨੂੰ ਚੱਲ ਪਏ।